ਹਾਂਜੀ, ਸਤਿ ਸ੍ਰੀ ਅਕਾਲ ਜੀ, ਬਹੁਤ ਹੀ ਪਿਆਰੀ ਤੇ ਬਿਊਟੀਫੁਲ ਡਿਵਾਈਨ ਸੋਲਸ। ਆਪ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਹੈ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਅੱਜ ਆਪਾਂ ਟੌਪਿਕ ਲੈ ਕੇ ਹਾਜ਼ਰ ਹੋਏ ਹਾਂ ਕਿ ਜਿਹੜੀ ਟਵਿਨ ਫਲੇਮ ਜਰਨੀ ਆ, ਕੀ ਇਹ ਸੱਚ ਦੇ ਵਿੱਚ ਜਰਨੀ ਹੁੰਦੀ ਆ ਜਾਂ ਇਹ ਸਿਰਫ ਇੱਕ ਭਰਮ ਭੁਲੇਖਾ ਹੀ ਆ? ਅੱਜ ਆਪਾਂ ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਸੋ ਜਿਵੇਂ ਕਿ ਪਿਛਲੇ ਦਿਨਾਂ ਦੇ ਵਿੱਚ ਵਨ ਟੀ ਵੀ ਚੈਨਲ ਆ ਪੰਜਾਬੀ ਦੇ ਵਿੱਚ, ਉਹਦੇ 'ਤੇ ਪੋਡਕਾਸਟ ਆਉਂਦੇ ਆ ਅਤੇ ਜਿਹੜਾ ਲਾਸਟ ਪੋਡਕਾਸਟ ਸੀ ਉਹ ਇੱਕ ਲੇਡੀ ਵੱਲੋਂ ਸੀ ਅਤੇ ਉਹਨਾਂ ਨੇ ਦੱਸਿਆ ਟਵਿਨ ਫਲੇਮ ਜਰਨੀ ਬਾਰੇ। ਸੋ ਮੈਨੂੰ WhatsApp 'ਤੇ ਕਈ ਭੈਣਾਂ ਨੇ ਲਿੰਕ ਵੀ ਭੇਜਿਆ, ਉਹਨਾਂ ਨੇ ਕਿਹਾ ਕਿ ਤੁਸੀਂ ਇਹ ਜ਼ਰੂਰ ਸੁਣਿਓ ਲਿੰਕ ਅਤੇ ਇਹਦੇ ਬਾਰੇ ਆਪਣੀ ਜਿਹੜੇ ਵਿਚਾਰ ਨੇ ਉਹ ਜ਼ਰੂਰ ਦੱਸਿਓ। ਜੀ ਬਿਲਕੁਲ, ਉਸ ਜਿਹੜੀ ਵੀਡੀਓ ਸੀ, ਜਿਹੜਾ ਲਿੰਕ ਸੀਗਾ, ਉਹਦੇ 'ਤੇ ਜਾ ਕੇ ਜਦੋਂ ਕਮੈਂਟ ਦੇਖਿਆ ਤਾਂ ਬਹੁਤਾਂ ਨੇ ਇਸ ਜਰਨੀ ਦੇ ਬਾਰੇ ਕਿਹਾ ਕਿ ਹਾਂ ਇਹ ਜਰਨੀ ਹੁੰਦੀ ਆ, ਅਤੇ ਕਈ ਨੈਗੇਟਿਵ ਕਮੈਂਟ ਵੀ ਸੀਗੇ। ਸੋ ਆਪਾਂ ਡਿਬੇਟ ਦੇ ਵਿੱਚ ਤਾਂ ਨਹੀਂ ਪੈਣਾ, ਕਿਉਂਕਿ ਹਰ ਕੋਈ ਆਪੋ ਆਪਣੀ ਬੁੱਧੀ ਦੇ ਹਿਸਾਬ ਦੇ ਨਾਲ ਜਿਸ ਨੂੰ ਜਿੰਨੀ ਕੁ ਸਮਝ ਆਉਂਦੀ ਆ ਉਹ ਇਸ ਜਰਨੀ ਬਾਰੇ ਦੱਸ ਰਿਹਾ ਅਤੇ ਵਿਰੋਧ ਵੀ ਕਰ ਰਿਹਾ। ਵਿਰੋਧ ਉਹੀ ਕਰ ਰਹੇ ਨੇ ਜੋ ਇਸ ਜਰਨੀ ਦਾ ਹਿੱਸਾ ਨਹੀਂ ਆ, ਜਿਨ੍ਹਾਂ ਨੇ ਇਸ ਜਰਨੀ ਨੂੰ ਜਾਣਿਆ ਨਹੀਂ, ਮਾਣਿਆ ਨਹੀਂ, ਉਹ ਇਸ ਜਰਨੀ ਦਾ ਭੇਤ ਕਿੱਥੋਂ ਪਾ ਸਕਦੇ ਨੇ? ਉਹ ਕਿਵੇਂ ਦੱਸ ਸਕਦੇ ਨੇ ਕਿ ਹਾਂ ਇਹ ਦੁਨਿਆਵੀ ਜਿਹੜਾ ਪਿਆਰ ਆ, ਜਿਹੜਾ ਸਰੀਰਾਂ ਦੇ ਲੈਵਲ ਦਾ ਪਿਆਰ ਆ, ਇਸ ਤੋਂ ਕਿਤੇ ਉੱਪਰ ਉੱਠ ਕੇ ਇਸ ਪਿਆਰ ਨੂੰ, ਇਸ ਆਤਮਿਕ ਆਨੰਦ ਨੂੰ, ਇਸ ਆਤਮਾ ਦੇ ਪਿਆਰ ਨੂੰ ਮਾਣਿਆ ਜਾ ਸਕਦਾ। ਸਿਰਫ ਉਹੀ ਇਸ ਜਰਨੀ ਦੇ ਹੱਕ ਦੇ ਵਿੱਚ ਬੋਲਦੇ ਨੇ ਜਿਨ੍ਹਾਂ ਨੇ ਇਸ ਚੀਜ਼ ਨੂੰ ਐਕਸਪੀਰੀਅੰਸ ਕੀਤਾ, ਜਿਨ੍ਹਾਂ ਨੇ ਇਹ ਤਜਰਬਾ ਆਪਣੀ ਜ਼ਿੰਦਗੀ ਦੇ ਵਿੱਚ ਹਾਸਲ ਕੀਤਾ ਆ, ਜਾਂ ਜੋ ਇਸ ਜਰਨੀ ਦਾ ਹਿੱਸਾ ਨੇ, ਜੋ ਇਸ ਦਰਦ ਨੂੰ ਹੰਢਾ ਰਹੇ ਨੇ, ਜਿਹੜੇ ਇਸ ਜਰਨੀ ਨੂੰ ਜੀ ਰਹੇ ਨੇ, ਜੋ ਇਸ ਜਰਨੀ ਦੇ ਥਰੂ ਅਧਿਆਤਮਿਕ ਮਾਰਗ 'ਤੇ ਚੱਲ ਰਹੇ ਨੇ, ਸਿਰਫ ਉਹੀ ਇਸ ਟਵਿਨ ਫਲੇਮ ਜਰਨੀ ਨੂੰ ਮਾਣ ਸਕਦੇ ਨੇ, ਜਾਣ ਸਕਦੇ ਨੇ, ਇਹਦੇ ਬਾਰੇ ਦੱਸ ਸਕਦੇ ਨੇ, ਇਹਦੇ ਬਾਰੇ ਗੱਲਬਾਤ ਕਰ ਸਕਦੇ ਨੇ। ਦੂਸਰਿਆਂ ਦਾ ਇਸ ਜਰਨੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਆ, ਕਿਉਂਕਿ ਜਿਹੜੇ ਇਸ ਜਰਨੀ ਦਾ ਹਿੱਸਾ ਹੀ ਨਹੀਂ ਆ ਉਹਨਾਂ ਨੂੰ ਤਾਂ ਇਹ ਟੌਪਿਕ ਬੋਰਿੰਗ ਲੱਗਿਆ ਅਤੇ ਸਮਝ ਤੋਂ ਪਰੇ ਦੀ ਗੱਲ ਲੱਗੀ ਆ। ਉਹਨਾਂ ਨੇ ਅੱਧ ਵਿਚਾਲੇ ਹੀ ਜ਼ਰੂਰ ਇਹ ਪੋਡਕਾਸਟ ਛੱਡ ਦਿੱਤਾ ਹੋਣਾ, ਇਸ ਚੀਜ਼ ਦੀ ਗਰੰਟੀ ਆ, ਕਿਉਂਕਿ ਇਹ ਸਾਰੀਆਂ ਜਿਹੜੀਆਂ ਗੱਲਾਂ ਨੇ ਇਹ ਸਿਰ ਤੋਂ ਉੱਤੋਂ ਦੀ ਲੰਘ ਜਾਣ ਵਾਲੀਆਂ ਹੁੰਦੀਆਂ ਨੇ ਜਿਹੜੇ ਇਸ ਜਰਨੀ ਦਾ ਹਿੱਸਾ ਨਹੀਂ ਆ। ਸੋ ਠੀਕ ਆ, ਉਸ ਲੇਡੀ ਨੇ ਟਵਿਨ ਫਲੇਮ ਜਰਨੀ ਦੇ ਬਾਰੇ ਦੱਸਿਆ, ਪਰ ਉਹਨਾਂ ਨੇ ਗੁਰਬਾਣੀ ਦੀ ਕੋਈ ਪੰਕਤੀ ਨਹੀਂ ਬੋਲੀ ਕੁਛ, ਮਤਲਬ ਉਹਨਾਂ ਨੇ ਹੋਰ ਜਿੱਦਾਂ ਕਈ ਸਾਰੀਆਂ ਚੀਜ਼ਾਂ ਦੇ ਵਿੱਚ ਉਹ ਉਲਝੇ ਹੋਏ ਨੇ ਫਿਲਹਾਲ। ਠੀਕ ਆ, ਉਹ ਇੱਕ ਅਧਿਆਤਮਿਕ ਮਾਰਗ 'ਤੇ ਚੱਲ ਰਹੇ ਨੇ, ਪਰ ਉਹ ਹੋਰ ਜਿਹੜੀਆਂ ਚੀਜ਼ਾਂ ਬਾਰੇ ਦੱਸ ਰਹੇ ਨੇ, ਅਲੱਗ-ਅਲੱਗ ਵਿਧੀਆਂ ਅਪਣਾ ਰਹੇ ਨੇ। ਸੋ ਆਪਾਂ ਨਾ ਕਿਸੇ ਦੀ ਨਿੰਦਿਆ ਕਰ ਰਹੇ ਹਾਂ, ਨਾ ਕਿਸੇ ਦੀ ਉਸਤਤ ਕਰ ਰਹੇ ਹਾਂ, ਪਰ ਇਸ ਪੋਡਕਾਸਟ ਤੋਂ ਇਹ ਪਤਾ ਚੱਲ ਗਿਆ ਪੰਜਾਬੀ ਕਮਿਊਨਿਟੀ ਨੂੰ ਇੱਕ ਇਹ ਇੱਕ ਵਾਰ ਫਿਰ ਤੋਂ ਆਪਣੇ ਅੰਦਰ ਇੱਕ ਉਮੀਦ ਜਾਗ ਗਈ ਆ ਕਿ ਹਾਂ, ਅਸੀਂ ਗਲਤ ਨਹੀਂ ਆ, ਇਹ ਜਰਨੀ ਜ਼ਰੂਰ ਹੁੰਦੀ ਆ, ਪਰ ਗੁਰਮਤਿ ਦੇ ਅਕੋਰਡਿੰਗ ਵੀ ਇਹ ਜਰਨੀ ਪੂਰੀ ਕੀਤੀ ਜਾ ਸਕਦੀ ਆ। ਤੁਹਾਨੂੰ ਇੱਧਰ ਉੱਧਰ ਕਿਤੇ ਵੀ ਕੁਝ ਵੀ ਭਟਕਣ ਦੀ ਲੋੜ ਨਹੀਂ ਆ, ਕੋਈ ਇਨਰ ਵਰਕ ਖਰੀਦਣ ਦੀ ਲੋੜ ਨਹੀਂ ਆ, ਕੋਈ ਮੈਡੀਟੇਸ਼ਨ ਬਾਏ ਕਰਨ ਦੀ ਲੋੜ ਨਹੀਂ ਆ। ਤੁਸੀਂ ਸਿਰਫ ਸਿੱਧਾ ਤੇ ਨਿਰੋਲ ਮਾਰਗ ਆ ਗੁਰਮਤਿ ਦਾ, ਮੂਲ ਮੰਤਰ ਕਰਦੇ ਹੋਏ, ਗੁਰਮਤਿ ਗੁਰਮੰਤਰ ਕਰਦੇ ਹੋਏ, ਸਿਮਰਨ ਅਭਿਆਸ ਵਿੱਚ ਡੂੰਘਾ ਉਤਰਦੇ ਹੋਏ, ਵੱਧ ਤੋਂ ਵੱਧ ਗੁਰਬਾਣੀ ਦਾ ਜਾਪ ਕਰਦੇ ਹੋਏ ਤੁਸੀਂ ਟਵਿਨ ਫਲੇਮ ਜਰਨੀ ਨੂੰ ਭਲੀ ਭਾਂਤ ਪੂਰੀ ਕਰ ਸਕਦੇ ਹੋ। ਮੈਂ ਇਸ ਗੱਲ ਦੀ ਗਰੰਟੀ ਲੈਂਦੀ ਹਾਂ, ਗੁਰੂ ਮਹਾਰਾਜ ਦੀ ਬਖਸ਼ਿਸ਼ ਦੇ ਸਦਕਾ, ਗੁਰੂ ਮਹਾਰਾਜ ਦੇ ਭਰੋਸੇ ਦੇ ਸਦਕਾ ਹੰਡਰਡ ਪਰਸੈਂਟ ਗਰੰਟੀ ਲੈ ਕੇ ਗੱਲ ਕਹਿੰਦੀ ਹਾਂ ਕਿ ਤੁਸੀਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਇੱਕ ਮਿੱਕ ਹੋ ਕੇ, ਆਪਣਾ ਕਨੈਕਸ਼ਨ ਸਟਰੋਂਗ ਕਰਕੇ, ਗੁਰਬਾਣੀ ਗੁਰੂ ਨੂੰ ਮੰਨਦੇ ਹੋਏ ਵੀ ਇਸ ਜਰਨੀ ਨੂੰ ਕੰਪਲੀਟ ਕਰ ਸਕਦੇ ਹੋ। ਤੁਸੀਂ ਆਪਣੀ ਮਰਜ਼ੀ ਦੇ ਨਾਲ ਇਹ ਜਿਹੜੀ ਟਵਿਨ ਫਲੇਮ ਜਰਨੀ ਆ ਚੂਜ਼ ਨਹੀਂ ਕੀਤੀ। ਗੁਰੂ ਮਹਾਰਾਜ ਨੇ ਤੁਹਾਨੂੰ ਜੇਕਰ ਇਸ ਜਰਨੀ ਦੇ ਵਿੱਚ ਪਾਇਆ ਤਾਂ ਤੁਹਾਨੂੰ ਉਹਨਾਂ ਚੀਜ਼ਾਂ ਨੂੰ ਐਕਸਪੀਰੀਅੰਸ ਕਰਨ ਦਾ ਮੌਕਾ ਦਿੱਤਾ ਆ, ਤਾਂ ਕਿ ਤੁਸੀਂ ਧਰਤੀ ਤੇ ਹੀ ਸਵਰਗ ਨੂੰ ਮਾਣ ਸਕੋ, ਇਸ ਅਧਿਆਤਮਕ ਲੈਵਲ ਦੇ ਉੱਚ ਦਰਜੇ ਦੇ ਪਿਆਰ ਨੂੰ ਮਾਣ ਸਕੋ। ਅਜਿਹਾ ਨਹੀਂ ਆ ਕਿ ਤੁਹਾਨੂੰ ਇੱਕ ਦੂਸਰੇ ਦੇ ਨਾਲ ਜੀਵਨ ਜਿਉਣ ਦੀ ਖਿੱਚ ਨਹੀਂ ਰਹਿੰਦੀ, ਖਿੱਚ ਰਹਿੰਦੀ ਆ, ਐਂਡ ਤੱਕ ਰਹਿੰਦੀ ਆ। ਕਿਉਂ? ਜਿਸ ਮਨੁੱਖਾ ਦੇਹੀ ਨੂੰ ਦੇਵੀ ਦੇਵਤੇ ਵੀ ਲੋਚਦੇ ਨੇ, ਉਹ ਦੇਹੀ ਸਾਨੂੰ ਮਿਲੀ ਆ, ਮਨੁੱਖਾ ਜੀਵਨ ਸਾਨੂੰ ਮਿਲਿਆ। ਸੋ ਕਿਉਂ ਟਵਿਨ ਫਲੇਮ ਨੂੰ ਇੱਕ ਦੂਸਰੇ ਦੇ ਨਾਲ ਰਹਿਣ ਦੀ ਖਿੱਚ ਬਣੀ ਰਹਿੰਦੀ ਆ? ਉਹ ਇਸ ਕਰਕੇ ਰਹਿੰਦੀ ਆ ਕਿਉਂਕਿ ਸਪਿਰਿਟ ਲੈਵਲ 'ਤੇ ਤਾਂ ਉਹ ਇਕੱਠੇ ਹੋ ਹੁੰਦੇ ਹੀ ਆ, ਉੱਥੇ ਤਾਂ ਉਹ ਇਕੱਠੇ ਜੀਵਨ ਜੀ ਰਹੇ ਹੁੰਦੇ ਆ, ਪਰ ਜੇਕਰ ਉਹ ਧਰਤੀ 'ਤੇ ਆਏ ਨੇ ਤਾਂ ਉਹਨਾਂ ਨੇ ਜਿਹੜਾ ਸਰੀਰਾਂ ਦੇ ਲੈਵਲ 'ਤੇ ਜੋ ਐਕਸਪੀਰੀਅੰਸ ਆ, ਉਹ ਵੀ ਉਹਨਾਂ ਦਾ ਐਕਸਪੀਰੀਅੰਸ ਲੈਣ ਨੂੰ ਦਿਲ ਕਰਦਾ ਹੁੰਦਾ। ਇਸ ਗੱਲ ਦੇ ਵਿੱਚ ਕੋਈ ਝੂਠ ਨਹੀਂ ਆ, ਤਾਂ ਹੀ ਇਹ ਖਿੱਚ ਬਣੀ ਰਹਿੰਦੀ ਆ। ਪਰ ਇੱਥੇ ਸਿਰਫ ਸਰੀਰਾਂ ਦੇ ਮਿਲਣ ਦੀ ਖਿੱਚ ਹੀ ਨਹੀਂ ਰਹਿੰਦੀ, ਸਰੀਰਾਂ ਦੇ ਮਿਲਾਪ ਦੇ ਨਾਲ ਤੁਸੀਂ ਇਸ ਮਦਰ ਅਰਥ ਨੂੰ ਕੀ ਦੇ ਕੇ ਜਾ ਰਹੇ ਹੋ, ਉਹ ਚੀਜ਼ ਮਾਇਨਾ ਰੱਖਦੀ ਆ। ਤੁਸੀਂ ਆਪਣਾ ਸੋਲ ਪਰਪਸ ਨੂੰ ਕਿੰਨੀ ਸੁਹਿਰਦਤਾ ਦੇ ਨਾਲ ਕੰਪਲੀਟ ਕਰਕੇ ਜਾ ਰਹੇ ਹੋ, ਇਹ ਚੀਜ਼ ਮਾਇਨਾ ਰੱਖਦੀ ਆ। ਤੁਸੀਂ ਇੱਥੇ ਕਿਸੇ ਬੁੱਧ ਪੁਰਸ਼ ਨੂੰ ਜਨਮ ਦੇ ਕੇ ਜਾ ਰਹੇ ਹੋ, ਇਹ ਚੀਜ਼ ਮਾਇਨਾ ਰੱਖਦੀ ਆ।
ਤੁਸੀਂ ਦੁਨੀਆ ਦੇ ਲਈ ਇੱਕ ਉਦਾਹਰਣ ਸਾਬਤ ਹੋ ਕੇ ਜਾ ਰਹੇ ਹੋ, ਇਹ ਚੀਜ਼ ਮਾਇਨਾ ਰੱਖਦੀ ਆ। ਤੁਸੀਂ ਦੁਨੀਆ ਦੇ ਡਰ ਤੋਂ ਉੱਪਰ ਉੱਠ ਕੇ ਆਪਣੇ ਮਨ ਨੂੰ ਸ਼ੁੱਧ ਕਰਕੇ ਇੱਕ ਸ਼ੁੱਧ ਵਾਤਾਵਰਣ ਆਲੇ ਦੁਆਲੇ ਫੈਲਾ ਕੇ ਜਾ ਰਹੇ ਹੋ, ਇਹ ਚੀਜ਼ ਮਾਇਨਾ ਰੱਖਦੀ ਆ। ਦੇਖੋ, ਜਿਹੜੀ ਆਤਮਾ ਵਾ ਉਹ ਸੱਤਾ ਦਿੰਦੀ ਆ ਬੁੱਧੀ ਨੂੰ, ਬੁੱਧੀ ਸੱਤਾ ਦਿੰਦੀ ਆ ਅੱਗੇ ਮਨ ਨੂੰ, ਤੇ ਮਨ ਸੱਤਾ ਦਿੰਦਾ ਅੱਗੇ ਸਾਡੀਆਂ ਇੰਦਰੀਆਂ ਨੂੰ। ਸੋ ਇੰਦਰੀਆਂ ਜਿਹੜੀਆਂ ਨੇ ਇਹ ਮਨ ਦੇ ਕੰਟਰੋਲ 'ਚ ਨੇ। ਜੇਕਰ ਕਿਸੇ ਦਾ ਮਨ ਵਸ ਦੇ ਵਿੱਚ ਆ ਜਾਵੇ ਤਾਂ ਇੰਦਰੀਆਂ ਨੂੰ ਕੰਟਰੋਲ ਕਰ ਸਕਦਾ। ਜਿਸ ਨੇ ਮਨ ਜਿੱਤ ਲਿਆ ਉਸਨੇ ਜੱਗ ਜਿੱਤ ਲਿਆ। ਇਹ ਤਾਂ ਮਨ ਜਿੱਤੇ ਜੱਗ ਜੀਤ ਸਾਰੇ ਹੀ ਕਹਿੰਦੇ ਆ। ਸੋ ਗੱਲ ਇੱਥੇ ਆ ਮਨ ਨੂੰ ਜਿੱਤਣ ਦੀ। ਮਨ ਨੂੰ ਕਿਵੇਂ ਜਿੱਤਿਆ ਜਾ ਸਕਦਾ? ਸਿਰਫ ਸ਼ਬਦ ਗੁਰੂ ਦੇ ਬਰਕਤ ਦੇ ਨਾਲ। ਸੋ ਹਮੇਸ਼ਾ ਜ਼ੋਰ ਕੀ ਦਿੱਤਾ ਜਾਂਦਾ ਕਿ ਅਸੀਂ ਸ਼ਬਦ ਗੁਰੂ ਜੀ ਦੇ ਨਾਲ ਜੁੜੀਏ। ਸ਼ਬਦ ਗੁਰੂ ਦੀ ਅਸੀਂ ਅਭਿਆਸ ਕਰਦੇ ਹੋਏ, ਸ਼ਬਦ ਗੁਰੂ ਦਾ ਅਭਿਆਸ ਕਰਦੇ ਹੋਏ, ਸਿਮਰਨ ਕਰਦੇ ਹੋਏ, ਸੋ ਇਸ ਬਾਹਰ ਮੁਖੀ ਹੋਏ ਮਨ ਨੂੰ ਅੰਤਰਮੁਖੀ ਕਰਨਾ ਪੈਂਦਾ। ਸਾਨੂੰ ਬਹੁਤ ਮਿਹਨਤ ਕਰਨ ਦੀ ਲੋੜ ਆ। ਹੁਣ ਆਪਾਂ ਗੱਲ ਕਰਦੇ ਹਾਂ ਕਿ ਕੀ ਇਹ ਜਰਨੀ ਹੁੰਦੀ ਆ ਕਿ ਨਹੀਂ ਹੁੰਦੀ। ਦੇਖੋ, ਗੁਰਬਾਣੀ ਗੁਰੂ ਦੇ ਵਿੱਚ ਗੁਰੂ ਮਹਾਰਾਜ ਨੇ ਬਹੁਤ ਉਦਾਹਰਣਾਂ ਦੇ ਕੇ ਸਮਝਾਇਆ, ਦੁਨਿਆਵੀ ਪੁਰਸ਼ ਇਸਤਰੀ ਦੀਆਂ ਐਗਜ਼ਾਮਪਲਾਂ ਦੇ ਕੇ, ਉਦਾਹਰਣਾਂ ਦੇ ਕੇ ਜਗਿਆਸੂ ਦੀਆਂ, ਉਹ ਜਗਿਆਸੂ ਦੀ ਆਤਮਾ ਦੀਆਂ ਪਰਮਾਤਮਾ ਦੇ ਨਾਲ ਮਿਲਾਪ ਨੂੰ ਜੋੜਿਆ ਗਿਆ। ਜਿਸ ਤਰ੍ਹਾਂ ਆਪਾਂ ਇੱਕ ਪੰਕਤੀ ਦੀ ਵਿਆਖਿਆ ਕੀਤੀ ਸੀ ਕਿ ਧੰਨ ਪਿਰ ਇਹ ਨਾ ਆਖਿਅਨ ਬਹਿਨ ਇਕੱਠੇ ਹੋਏ, ਏਕ ਜੋਤ ਦੋਇ ਮੂਰਤੀ ਧੰਨ ਪਿਰ ਕਹੀਏ ਸੋਈ। ਇੱਕ ਨੈਗੇਟਿਵ ਕਮੈਂਟ ਵੀ ਆਇਆ ਕਿ ਇਹ ਸਿਰਫ ਆਤਮਾ ਤੇ ਪਰਮਾਤਮਾ ਦੇ ਮਿਲਾਪ ਲਈ ਇਹ ਪੰਕਤੀ ਵਰਤੀ ਗਈ ਆ। ਜੀ ਹਾਂ, ਬਿਲਕੁਲ ਵਰਤੀ ਗਈ ਆ, ਤੁਹਾਡੀ ਗੱਲ ਨਾਲ ਹੰਡਰਡ ਪਰਸੈਂਟ ਸਹਿਮਤ ਹਾਂ, ਪਰ ਦੁਨਿਆਵੀ ਪਤੀ ਪਤਨੀ ਦਾ ਵੀ ਇਹਦੇ ਵਿੱਚ ਜ਼ਿਕਰ ਕੀਤਾ ਗਿਆ। ਇੱਕ ਨਹੀਂ ਅਨੇਕਾਂ ਹਜ਼ਾਰਾਂ ਪੰਕਤੀਆਂ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਜਿਹਦੇ ਵਿੱਚ ਦੁਨਿਆਵੀ ਜੀਵ ਇਸਤਰੀ, ਦੁਨਿਆਵੀ ਪਤੀ ਪਤਨੀ, ਉਹਨਾਂ ਦੇ ਮਿਲਾਪ ਦੀਆਂ ਉਦਾਹਰਣਾਂ ਦੇ ਕੇ ਆਤਮਾ ਤੇ ਪਰਮਾਤਮਾ ਦੇ ਮਿਲਾਪ ਦਾ ਵਰਣਨ ਕੀਤਾ ਗਿਆ। ਤੁਸੀਂ ਕਿਤੇ ਬਾਰਾਂ ਮਾਹਾਂ ਦੇ ਵਿੱਚ ਦੋ ਬਾਰਾਂ ਮਾਹ ਨੇ, ਇੱਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਰਚਿਆ ਤੁਖਾਰੀ ਰਾਗ ਦੇ ਵਿੱਚ, ਤੇ ਦੂਸਰਾ ਜਿਹੜਾ ਉਸੇ ਬਾਰਾਂ ਮਾਹ ਦਾ ਟੀਕਾ ਕੀਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਅੰਮ੍ਰਿਤਸਰ ਦੀ ਧਰਤੀ ਤੇ ਮਾਝ ਰਾਗ ਦੇ ਵਿੱਚ। ਉਹ ਸਿਰਫ ਪਹਿਲੀ ਪਾਤਸ਼ਾਹੀ ਦੁਆਰਾ ਰਚੇ ਗਏ ਬਾਰਾਂ ਮਾਹਾਂ ਦਾ ਟੀਕਾ ਕੀਤਾ ਗਿਆ ਪੰਜਵੇਂ ਪਾਤਸ਼ਾਹ ਜੀ ਦੇ ਦੁਆਰਾ ਬਾਣੀ ਦੇ ਰੂਪ ਵਿੱਚ। ਤੁਸੀਂ ਕਿਤੇ ਸਾਵਣ ਮਹੀਨੇ ਦਾ ਪ੍ਰਸੰਗ ਪੜ੍ਹ ਕੇ ਦੇਖਿਓ ਤੇ ਵੱਖ-ਵੱਖ ਵਿਦਵਾਨਾਂ ਦੇ ਦੁਆਰਾ ਉਹਨਾਂ ਦੇ ਵਿਆਖਿਆ ਕੀਤੀ ਗਈ, ਅਲੰਕਾਰ ਵਰਤੇ ਗਏ। ਰੂਪਕ ਅਲੰਕਾਰ ਬਹੁਤ ਵਰਤੇ ਗਏ ਨੇ। ਆਪ ਜੀ ਨੇ ਜਿਨ੍ਹਾਂ ਨੇ ਪੰਜਾਬੀ ਪੜ੍ਹੀ ਆ, ਪੰਜਾਬ ਦੇ ਵਿੱਚ ਇਲੈਕਟਿਵ ਪੰਜਾਬੀ ਪੜ੍ਹੀ ਆ, ਉਹਨਾਂ ਨੇ ਅਲੰਕਾਰਾਂ ਬਾਰੇ ਜ਼ਰੂਰ ਜਾਣਿਆ ਹੋਣਾ ਕਿ ਕਿੰਨੀ ਤਰ੍ਹਾਂ ਦੇ ਅਲੰਕਾਰ ਹੁੰਦੇ ਨੇ ਅਤੇ ਕਿਵੇਂ ਵਰਤੇ ਜਾਂਦੇ ਨੇ, ਕਿੱਥੇ ਵਰਤੇ ਜਾਂਦੇ ਨੇ। ਸੋ ਇਸੇ ਤਰ੍ਹਾਂ ਗੁਰਬਾਣੀ ਦੇ ਵਿੱਚ ਵੀ ਬਹੁਤ ਅਲੰਕਾਰ ਵਰਤੇ ਗਏ ਨੇ, ਜਿਨ੍ਹਾਂ ਵਿੱਚੋਂ ਇੱਕ ਜ਼ਿਆਦਾ ਵਰਤਿਆ ਗਿਆ ਉਹ ਹੈ ਰੂਪਕ ਅਲੰਕਾਰ। ਗੁਰਮਤਿ ਦੇ ਅਕੋਰਡਿੰਗ ਹੀ ਦੱਸ ਰਹੇ ਹਾਂ, ਸ਼ਾਇਦ ਵਿਸ਼ਾ ਆਪ ਜੀ ਨੂੰ ਚੰਗਾ ਲੱਗੇ ਜਾਂ ਨਾ ਲੱਗੇ, ਕਿ ਗੁਰਬਾਣੀ ਗੁਰੂ ਜੀ ਦੇ ਵਿੱਚ ਇਹ ਵੀ ਚੀਜ਼ਾਂ ਸਮਝਾਈਆਂ ਗਈਆਂ ਨੇ ਕਿ ਜਦੋਂ ਵਿਆਹੀ ਇਸਤਰੀ, ਨਵ ਵਿਆਹੀ ਆਪਣੇ ਪੇਕੇ ਘਰ ਫੇਰਾ ਪਾਉਂਦੀ ਆ, ਉਹਦੀਆਂ ਸਖੀਆਂ ਉਹਦੇ ਆਲੇ ਦੁਆਲੇ ਇਕੱਤਰ ਹੁੰਦੀਆਂ ਨੇ ਅਤੇ ਉਸਨੂੰ ਉਸਦੇ ਸਹੁਰਿਆਂ ਦੇ ਬਾਰੇ ਕਈ ਤਰ੍ਹਾਂ ਦੇ ਸਵਾਲ ਪੁੱਛਦੀਆਂ ਨੇ। ਗੱਲ ਨੂੰ ਘੁਮਾ ਫਿਰਾ ਕੇ ਪੁੱਛਦੀਆਂ ਨੇ ਕਿ ਉਸਦੀ ਸੱਸ ਦਾ ਸੁਭਾਅ ਕਿਹੋ ਜਿਹਾ, ਉਸਦੀ ਨਨਾਣ ਦਾ ਸੁਭਾਅ ਕਿਹੋ ਜਿਹਾ, ਦਿਓਰ ਦਾ ਸੁਭਾਅ ਕਿਹੋ ਜਿਹਾ, ਬਹੁਤ ਗੱਲਾਂ ਉਹਨਾਂ ਨੂੰ ਪੁੱਛਦੀਆਂ ਨੇ। ਪਰ ਜਦੋਂ ਉਸਦੇ ਪਤੀ ਦੀ ਗੱਲ ਪੁੱਛਦੀਆਂ ਨੇ ਤਾਂ ਉਹ ਸ਼ਰਮਾ ਜਾਂਦੀ ਆ। ਇਹ ਦੁਨਿਆਵੀ ਰਿਸ਼ਤਿਆਂ ਦੀਆਂ ਉਦਾਹਰਣਾਂ ਗੁਰਬਾਣੀ ਗੁਰੂ ਜੀ ਦੇ ਵਿੱਚ ਦਿੱਤੀਆਂ ਗਈਆਂ ਨੇ। ਉਹ ਕਿਉਂ? ਕਿਉਂਕਿ ਜਦੋਂ ਕਿਸੇ ਸੰਤ ਨੂੰ ਕੋਈ ਜਗਿਆਸੂ ਮਿਲਦਾ ਆ, ਜਿਸ ਨੇ ਜਿਸ ਸੰਤ ਦੀ ਆਤਮਾ ਦਾ ਪਰਮਾਤਮਾ ਦੇ ਨਾਲ ਮਿਲਾਪ ਹੋ ਚੁੱਕਿਆ ਹੁੰਦਾ, ਉਸ ਨੂੰ ਉਹ ਜਗਿਆਸੂ ਇਹ ਸਵਾਲ ਪੁੱਛਦੇ ਨੇ ਕਿ ਪਰਮਾਤਮਾ ਦੇ ਮਿਲਾਪ ਦਾ ਜਿਹੜਾ ਆਨੰਦ ਆ ਉਹ ਕਿਹੋ ਜਿਹਾ, ਇਹ ਆਨੰਦ, ਇਹ ਮਿਲਾਪ ਦਾ ਸੁੱਖ ਕਿਹੋ ਜਿਹਾ, ਇਹ ਸਵਾਲ ਜਗਿਆਸੂ ਪੁੱਛਦੇ ਨੇ। ਸੋ ਇਸ ਨੂੰ ਦੁਨਿਆਵੀ ਉਦਾਹਰਣਾਂ ਦੇ ਨਾਲ ਦਰਸਾਇਆ ਗਿਆ ਕਿ ਉਹ ਸਖੀਆਂ ਸਹੇਲੀਆਂ ਉਸ ਵਿਆਹੀ ਲੜਕੀ ਨੂੰ ਪੁੱਛਦੀਆਂ ਨੇ ਕਿ ਪਤੀ ਦੇ ਸੁੱਖ ਦਾ ਜਿਹੜਾ ਮਿਲਾਪ ਦਾ ਜਿਹੜਾ ਆਨੰਦ ਆ ਉਹ ਕਿਹੋ ਜਿਹਾ। ਗੁਰਬਾਣੀ ਦੇ ਵਿੱਚ ਅਜਿਹੀਆਂ ਉਦਾਹਰਣਾਂ ਬਹੁਤ ਨੇ। ਜਿਵੇਂ ਚੌਥੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੀ ਇੱਕ ਪੰਕਤੀ ਆਉਂਦੀ ਆ, ਜੋ ਸੁਰਜਨ ਗ੍ਰਹਿ ਭੀਤਰ ਆਇਓ ਤਬ ਮੁਖ ਕਾਜ ਲਜੋ। ਸੋ ਟੀਕਾ ਟਿੱਪਣੀ ਕਰਨ ਵਾਲੇ ਬਹੁਤ ਮਿਲ ਜਾਣਗੇ, ਕਿੰਤੂ ਪਰੰਤੂ ਕਰਨ ਵਾਲੇ ਬਹੁਤ ਮਿਲ ਜਾਣਗੇ, ਗੁਰਬਾਣੀ ਗੁਰੂ ਜੀ ਦੇ ਉੱਤੇ ਉਂਗਲਾਂ ਉਠਾਉਣ ਵਾਲੇ ਬਹੁਤ ਮਿਲ ਜਾਣਗੇ ਕਿ ਤੁਸੀਂ ਆਪਣੇ ਅਕੋਰਡਿੰਗ ਇਹਨਾਂ ਚੀਜ਼ਾਂ ਦੀ ਵਿਆਖਿਆ ਕਰਦੇ ਹੋ। ਜੀ ਨਹੀਂ, ਬਹੁਤ ਸਾਰੇ ਕਵੀ ਹੋਏ ਨੇ, ਵਿਦਵਾਨ ਹੋਏ ਨੇ, ਜਿਵੇਂ ਈਸ਼ਰ ਦਾਸ ਜੀ, ਕਾਲੀਦਾਸ ਜੀ, ਜਿਨ੍ਹਾਂ ਨੇ ਆਪਣੀਆਂ ਕਾਫੀਆਂ ਦੇ ਵਿੱਚ ਬਹੁਤ ਸੋਹਣਾ ਲਿਖਿਆ ਆ ਕਿ ਮਿਲਾਪ ਦਾ ਸੁੱਖ ਕਿਹੋ ਜਿਹਾ। ਇਹਨਾਂ ਦੇ ਲਈ ਅਲੰਕਾਰ ਵਰਤੇ ਨੇ ਗੁਰਬਾਣੀ ਦੀਆਂ ਪੰਕਤੀਆਂ ਚੋਂ ਲੈ ਕੇ, ਫਿਰ ਉਹਨਾਂ ਨੇ ਅਲੰਕਾਰ ਲੈ ਕੇ ਇਹਨਾਂ ਦੀ ਵਿਆਖਿਆ ਕੀਤੀ ਆ। ਉਹ ਕਹਿੰਦੇ, ਕੰਤ ਮਿਲੇ ਤੇ ਪੁੱਛਣ ਸਹੀਆਂ, ਸਾਥੋਂ ਹੁਣ ਸ਼ਰਮਾਉਣਾ ਕੀ, ਜੋ ਜਾਊ ਸੋ ਜਾ ਕੇ ਦੇਖੂ, ਕਹਿ ਕਹਿ ਕੇ ਪਛਤਾਉਣਾ ਕੀ। ਸੋ ਵਿਆਹੀ ਇਸਤਰੀ ਇਹ ਜਵਾਬ ਦਿੰਦੀ ਆ ਕਿ ਇਹ ਜਿਹੜਾ ਮਿਲਾਪ ਦਾ ਸੁੱਖ ਆ, ਇਹ ਜਿਹੜੀ ਦਾ ਵਿਆਹ ਹੋਊਗਾ ਉਹੀ ਜਾ ਕੇ ਦੱਸ ਸਕਦੀ ਆ ਕਿ ਮਿਲਾਪ ਦਾ ਸੁੱਖ ਕਿਹੋ ਜਿਹਾ ਹੁੰਦਾ ਇਸ, ਕਿਉਂਕਿ ਇਹ ਚੀਜ਼ਾਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤੀਆਂ ਜਾ ਸਕਦੀਆਂ। ਇਸੇ ਤਰ੍ਹਾਂ ਜਦੋਂ ਆਤਮਾ ਦਾ ਪਰਮਾਤਮਾ ਦੇ ਨਾਲ ਮਿਲਾਪ ਹੁੰਦਾ, ਇਹ ਤਾਂ ਗੂੰਗੇ ਦੀ ਮਠਿਆਈ ਖਾਣ ਵਾਲਾ ਹਾਲ ਹੁੰਦਾ ਆ ਕਿ ਉਹ ਦੱਸ ਨਹੀਂ ਸਕਦਾ। ਇਸੇ ਤਰ੍ਹਾਂ ਹੀ ਇਹ ਟਵਿਨ ਫਲੇਮ ਜਰਨੀ ਆ, ਜਿਹੜੇ ਇਸ ਜਰਨੀ ਦਾ ਹਿੱਸਾ ਨੇ ਉਹੀ ਦੱਸ ਸਕਦੇ ਨੇ ਕਿ ਕੀ ਇਸ ਜਰਨੀ ਦੇ ਦੁੱਖ ਦਰਦ ਨੇ, ਕੀ ਇਸ ਜਰਨੀ ਦਾ ਪਰਮਾਨੈਂਟ ਰੀਯੂਨੀਅਨ ਤੋਂ ਬਾਅਦ ਦਾ ਸੁੱਖ ਆ, ਕੀ ਇਸ ਜਰਨੀ ਦਾ ਪਰਮਾਨੈਂਟ ਹਾਰਮੋਨੀਅਸ ਰੀਯੂਨੀਅਨ ਤੋਂ ਬਾਅਦ ਦਾ ਸੁੱਖ ਆ। ਉਹ ਜਿਹੜੇ ਇਸ ਮੰਜ਼ਿਲ 'ਤੇ ਪਹੁੰਚ ਚੁੱਕੇ ਨੇ ਉਹੀ ਦੱਸ ਸਕਦੇ ਨੇ। ਬਾਕੀ ਜਿਹੜੇ ਇਸ ਜਰਨੀ ਦਾ ਹਿੱਸਾ ਨਹੀਂ ਆ, ਉਹ ਸਿਰਫ ਕਿੰਤੂ ਪਰੰਤੂ ਕਰਨ ਵਾਲੇ ਆ, ਦੂਜਿਆਂ 'ਤੇ ਕਮੈਂਟ ਕੱਸਣ ਵਾਲੇ ਆ, ਨੈਗੇਟਿਵ ਬੋਲਣ ਵਾਲੇ ਨੇ। ਉਹਨਾਂ ਦੇ ਕਮੈਂਟਸ ਦਾ ਇਕੱਲੇ ਇਕੱਲੇ ਦਾ ਜਵਾਬ ਨਹੀਂ ਦਿੱਤਾ ਜਾ ਸਕਦਾ, ਕਿਉਂਕਿ ਉਹ ਇਸ ਮਾਰਗ 'ਤੇ ਚੱਲੇ ਹੀ ਨਹੀਂ ਆ। ਜਿਨ੍ਹਾਂ ਨੂੰ ਇਸ ਰਸਤੇ ਦਾ ਪਤਾ ਹੀ ਨਹੀਂ ਆ, ਉਹ ਇਸ ਰਸਤੇ ਬਾਰੇ ਸਿਰਫ ਅਵਾ ਤਵਾ ਹੀ ਬੋਲ ਸਕਦੇ ਨੇ, ਹੋਰ ਕੁਝ ਨਹੀਂ ਕਰ ਸਕਦੇ। ਸੋ ਜਿਹੜੇ ਇਸ ਪਾਥ 'ਤੇ ਚੱਲੇ ਹੋਏ ਨੇ, ਇਸ ਮਾਰਗ 'ਤੇ ਚੱਲੇ ਹੋਏ ਨੇ, ਗੁਰੂ ਮਹਾਰਾਜ ਨੇ ਚਲਾਇਆ ਹੋਇਆ, ਕੋਈ ਚੱਲਣ ਵਾਲਾ ਨਹੀਂ ਆ। ਕੋਈ ਆਪਣੇ ਆਪ ਤੋਂ ਇਸ ਜਰਨੀ ਨੂੰ ਚੂਜ਼ ਨਹੀਂ ਕਰਦਾ, ਕੋਈ ਜਾਣਬੁੱਝ ਕੇ ਨਹੀਂ ਆਉਂਦਾ, ਕਿਸੇ ਦਾ ਦਿਲ ਨਹੀਂ ਕਰਦਾ ਆਪਣੀ ਬਦਨਾਮੀ ਕਰਾਉਣ ਨੂੰ ਸਮਾਜ ਦੇ ਵਿੱਚ, ਕਿਉਂਕਿ ਸਮਾਜ ਆ ਜਿਹੜਾ, ਇਹਦੇ ਤਾਂ ਆਪਣੇ ਇੱਕ ਵੱਖਰੇ ਕਾਇਦੇ ਕਾਨੂੰਨ ਨੇ। ਹੁਣ ਉਸ ਲੇਡੀ ਨੇ ਅੱਗੇ ਆ ਕੇ ਟਵਿਨ ਫਲੇਮ ਜਰਨੀ ਬਾਰੇ ਦੱਸਿਆ, ਕਿੰਨਿਆਂ ਨੇ ਉਹਨਾਂ ਨੂੰ ਮਾੜਾ ਵੀ ਕਿਹਾ। ਕਿਹਦਾ ਦਿਲ ਕਰਦਾ ਹੈ ਕਿ ਕੋਈ ਸਾਨੂੰ ਮਾੜਾ ਕਹੇ? ਕਿਸੇ ਦਾ ਦਿਲ ਨਹੀਂ ਕਰਦਾ। ਹਰ ਕੋਈ ਦੁਨੀਆ ਦੇ ਵਿੱਚ ਚੰਗਾ ਨਾਮ ਕਮਾਉਣਾ ਚਾਹੁੰਦਾ, ਇੱਜ਼ਤ ਆਬਰੂ ਦੇ ਨਾਲ ਰਹਿਣਾ ਚਾਹੁੰਦਾ ਆ। ਕੋਈ ਨਹੀਂ ਚਾਹੁੰਦਾ ਕਿ ਕੋਈ ਉਸ 'ਤੇ ਉਂਗਲ ਉਠਾਏ, ਕੋਈ ਉਸ ਦੇ ਕਰੈਕਟਰ 'ਤੇ ਉਂਗਲ ਉਠਾਏ, ਕਿਸੇ ਦਾ ਦਿਲ ਨਹੀਂ ਕਰਦਾ। ਪਰ ਇੱਕ ਅਵੇਕਨ ਹੋ ਕੇ ਜੋ ਜਾਗਰਤ ਅਵਸਥਾ ਦੇ ਵਿੱਚ ਰਹਿ ਰਿਹਾ, ਉਹ ਕਿਸ ਤਰ੍ਹਾਂ ਇਹ ਸਟੈਪ ਲੈ ਸਕਦਾ ਆ? ਬਿਲਕੁਲ ਵੀ ਨਹੀਂ। ਪਰ ਜੇਕਰ ਗੁਰੂ ਮਹਾਰਾਜ ਨੇ ਕਿਸੇ ਨੂੰ ਟਵਿਨ ਫਲੇਮ ਜਰਨੀ ਦੇ ਵਿੱਚ ਪਾਇਆ ਤੇ ਇਹਦਾ ਕੋਈ ਮਕਸਦ ਆ। ਆਪਣੇ ਮਕਸਦ ਨੂੰ ਪਹਿਚਾਣੋ, ਆਪਣੇ ਅੰਤਰਾਤਮਾ ਦੀ ਆਵਾਜ਼ ਨੂੰ ਪਹਿਚਾਣੋ, ਆਪਣੇ ਆਪ ਨਾਲ ਜੁੜੋ। ਜੇਕਰ ਤੁਸੀਂ ਟਵਿਨ ਫਲੇਮ ਜਰਨੀ ਦੇ ਵਿੱਚੋਂ ਟਰੂ ਟਵਿਨ ਫਲੇਮ ਤੁਹਾਡੇ ਨਾਲ ਧਰਤੀ ਤੇ ਆਇਆ, ਉਸ ਨੂੰ ਪਹਿਚਾਣੋ, ਪਰ ਟਵਿਨ ਫਲੇਮ ਨੂੰ ਪ੍ਰਾਪਤ ਕਰਨ ਦੇ ਪਿੱਛੇ ਨਾ ਭੱਜੋ। ਇੱਕ ਦੁਨਿਆਵੀ ਇਨਸਾਨ ਨੂੰ ਪ੍ਰਾਪਤ ਕਰਨ ਦੇ ਲਈ ਕਦੇ ਵੀ ਦੌੜ ਨਹੀਂ ਲਗਾਉਣੀ ਚਾਹੀਦੀ। ਪਰਮਾਤਮਾ ਦੇ ਵੱਲ ਤੁਰੋ, ਪਰਮਾਤਮਾ ਨੂੰ ਪਾਉਣ ਦੀ ਪਿਆਸ ਅੰਦਰ ਜਾਗ ਜਾਵੇ, ਉਸ ਨੂੰ ਮਿਲਾਪ ਦੀ ਚਾਹਤ ਅੰਦਰ ਜਾਗ ਜਾਵੇ ਤੇ ਤੁਹਾਡੇ ਟਵਿਨ ਨੇ ਤੁਹਾਨੂੰ ਹੰਡਰਡ ਪਰਸੈਂਟ ਚੂਜ਼ ਕਰ ਹੀ ਲੈਣਾ। ਤੁਹਾਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਆ। ਤੁਹਾਨੂੰ ਆਰਾਮ ਨਾਲ ਬੈਠ ਕੇ ਉਸ ਪਰਮਾਤਮਾ ਦੀ ਭਗਤੀ ਵੱਲ ਚੱਲਣਾ ਚਾਹੀਦਾ। ਸੋ ਉਮੀਦ ਹੈ ਕਿ ਤੁਹਾਨੂੰ ਅੱਜ ਦਾ ਟੌਪਿਕ ਪਸੰਦ ਆਇਆ ਹੋਵੇਗਾ। ਆਪਣੇ ਆਪਣੇ ਵਿਚਾਰ ਜ਼ਰੂਰ ਦੇਣੇ ਜੀ। ਜਿਹੜੇ ਨਿਊ ਸਬਸਕ੍ਰਾਈਬਰ ਇਸ ਚੈਨਲ ਦੇ ਨਾਲ ਜੁੜੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ ਤੇ ਮੋਸਟ welcome.
ਹਾਂ, ਬਸ ਇੱਕ ਇਸ ਚੈਨਲ ਨੂੰ ਬਣਾਉਣ ਦਾ ਮਕਸਦ ਇਹ ਨਹੀਂ ਸੀ ਕਿ ਇੱਥੋਂ ਕੋਈ ਅਰਨਿੰਗ ਹੋਊਗੀ, ਕਿਉਂਕਿ ਪਤਾ ਆ ਕਿ ਟਵਿਨ ਫਲੇਮ ਬਹੁਤ ਘੱਟ ਹੁੰਦੇ ਆ ਅਤੇ ਫਿਰ ਪੰਜਾਬੀ ਟਵਿਨ ਫਲੇਮ ਉਹ ਉਦੋਂ ਵੀ ਘੱਟ ਹੋਣੇ ਆ। ਫਿਰ ਪੰਜਾਬੀਆਂ ਦੇ ਵਿੱਚ ਅੱਗੇ ਜਿਹੜੇ ਗੁਰਮਤਿ ਦੇ ਅਕੋਰਡਿੰਗ ਚੱਲਣ ਵਾਲੇ ਆ, ਉਹ ਵਿਰਲੇ ਕਈ ਕੇ ਉਦੋਂ ਵੀ ਘੱਟ। ਸੋ ਇਹ ਤਾਂ ਨਹੀਂ ਆ ਕਿ ਇੱਥੇ ਕੋਈ ਬਹੁਤ ਜ਼ਿਆਦਾ ਸਬਸਕ੍ਰਾਈਬਰ ਹੋ ਜਾਣਗੇ ਜਾਂ ਬਹੁਤ ਜ਼ਿਆਦਾ ਵਿਊਜ਼ ਹੋ ਜਾਣਗੇ, ਕਿਉਂਕਿ ਇਹ ਤਾਂ ਕੋਈ ਆਮਦਨੀ ਦਾ ਹਿੱਸਾ ਬਣਨ ਦਾ ਕੋਈ ਮਕਸਦ ਲੈ ਕੇ ਨਹੀਂ ਸੀ ਚੱਲੇ। ਸਿਰਫ ਇੱਕ ਅੰਦਰ ਇਹ ਤਮੰਨਾ ਸੀ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ ਘਰ ਨਾਲ ਜੁੜ ਜਾਣ, ਅੰਦਰੋਂ ਜੁੜ ਜਾਣ ਅਤੇ ਉਹ ਇੱਧਰ ਉੱਧਰ ਨਾ ਭਟਕਣ, ਪੈਸੇ ਵੇਸਟ ਨਾ ਕਰਨ। ਇਸ ਗੁਰੂ ਨਾਨਕ ਪਾਤਸ਼ਾਹ ਜੀ ਦੇ ਮਾਰਗ 'ਤੇ ਚੱਲ ਕੇ ਵੀ ਇਹ ਜਰਨੀ ਕੰਪਲੀਟ ਹੋ ਸਕਦੀ ਆ। ਇਹੀ ਮਕਸਦ ਸੀ ਇਸ ਚੈਨਲ ਨੂੰ ਬਣਾਉਣ ਦਾ ਅਤੇ ਇਸ ਚੈਨਲ 'ਤੇ ਵੀਡੀਓਜ਼ ਪਾਉਣ ਦਾ। ਅਤੇ ਜਦੋਂ ਕੋਈ ਭੈਣ ਇਹ ਕਹਿੰਦੀ ਆ ਨਾ ਕਿ ਹੁਣ ਸਾਨੂੰ ਇਸ ਚੈਨਲ 'ਤੇ ਆ ਕੇ ਰਾਹਤ ਮਿਲੀ ਆ, ਉਹੀ ਸਭ ਤੋਂ ਵੱਡੀ ਜਿਹੜੀ ਆ ਇੱਕ ਅਰਨਿੰਗ ਆ ਸਾਡੇ ਵਾਸਤੇ, ਸਭ ਤੋਂ ਵੱਡੀ ਕਮਾਈ ਉਹੀ ਆ ਸਾਡੇ ਵਾਸਤੇ, ਜਦੋਂ ਕੋਈ ਕਹਿੰਦਾ ਕਿ ਇਸ ਚੈਨਲ 'ਤੇ ਆ ਕੇ ਰਾਹਤ ਮਿਲ ਗਈ ਆ ਕਿ ਗੁਰਮਤਿ ਦੇ ਅਕੋਰਡਿੰਗ ਵੀ ਇਸ ਜਰਨੀ ਨੂੰ ਕੰਪਲੀਟ ਕੀਤਾ ਜਾ ਸਕਦਾ। ਸੋ ਰੋਮ ਰੋਮ ਸ਼ੁਕਰਾਨਾ ਆਪ ਸਾਰਿਆਂ ਦਾ ਜਿਹੜੇ ਇੰਨਾ ਕੀਮਤੀ ਟਾਈਮ ਕੱਢ ਕੇ ਵੀਡੀਓ ਨੂੰ ਸੁਣਦੇ ਹੋ। ਨੈਕਸਟ ਵੀਡੀਓ ਤੱਕ ਆਪਣਾ ਖਿਆਲ ਰੱਖਣਾ ਤੇ ਚੜ੍ਹਦੀ ਕਲਾ ਦੇ ਵਿੱਚ ਰੱਖਣਾ ਆਪਣੇ ਆਪ ਨੂੰ। ਰੋਮ ਰੋਮ ਸ਼ੁਕਰਾਨਾ, ਅਕਾਲ ਪੁਰਖ ਵਾਹਿਗੁਰੂ।